ਗੁਰਮੁਖ ਪਿਆਰਿਓ, ਕਈ ਵਾਰੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਮੁਸ਼ਕਲਾਂ ਆਉਂਦੀਆਂ ਨੇ ਅਤੇ ਉਦੋਂ ਬੰਦਾ ਫਿਰ ਸੁੱਖ ਪਾਉਣ ਲਈ ਬੜੇ ਰਾਹ ਲੱਭਦਾ ਹੈ। ਇੱਕ ਵਾਰ ਇੱਦਾਂ ਹੀ ਹੋਇਆ, ਇੱਕ ਬੀਬੀ ਇੱਕ ਬਾਬਾ ਜੀ ਕੋਲ ਚਲੀ ਗਈ। ਕਹਿੰਦੀ, ਬਾਬਾ ਜੀ ਸਾਡੇ ਕੰਮ ਨਹੀਂ ਬਣਦੇ, ਮੈਂ ਕੀ ਕਰਾਂ? ਬਾਬਾ ਜੀ ਅੱਗੋਂ ਪੂਰਨ ਬੰਦਗੀ ਵਾਲੇ ਸੱਚੇ ਬਾਬਾ ਜੀ ਸੀਗੇ, ਸੱਚੇ ਮਹਾਂਪੁਰਖ ਸੀਗੇ, ਜਿਸ ਕਰਕੇ ਉਹਨਾਂ ਨੇ ਸਹੀ ਰਾਹ ਦੱਸਿਆ। ਬੀਬੀ ਕਹਿਣ ਲੱਗੀ, ਇਹ ਤਾਂ ਔਖਾ ਕੰਮ ਆ ਜੀ, ਤੁਸੀਂ ਹੁਣ ਮੈਨੂੰ ਕੋਈ ਸੌਖਾ ਤਰੀਕਾ ਦੱਸ ਦਿਓ। ਤਾਂ ਬਾਬਾ ਜੀ ਨੇ ਆਪਣੇ ਤਰੀਕੇ ਨਾਲ ਸਹੀ ਤਰੀਕਾ ਦੱਸਿਆ। ਪਰ ਕਈ ਵਾਰੀ ਅਸੀਂ ਕਲਯੁਗੀ ਜੀਵ ਹੁੰਦੇ ਹਾਂ, ਅਸੀਂ ਉਹਨਾਂ ਚੀਜ਼ਾਂ ਨੂੰ ਮੰਨਦੇ ਨਹੀਂ, ਜਿਸ ਕਰਕੇ ਉਸ ਨੂੰ ਸਿੱਧਾ ਅਤੇ ਸਪਸ਼ਟ ਰਾਹ ਸਮਝ ਨਹੀਂ ਆਇਆ। ਉਹਨੇ ਆਖਿਆ, ਬਾਬਾ ਜੀ ਹੋਰ ਦੱਸੋ। ਬਾਬਾ ਜੀ ਵੀ ਦੁਬਿਧਾ ਵਿੱਚ ਪੈ ਗਏ, ਕਿਉਂਕਿ ਬੰਦਾ ਜਿਹੜਾ ਹੈ ਸ਼ੁਕਰਾਨੇ ਨਹੀਂ ਕਰਦਾ, ਸ਼ਿਕਵੇ ਕਰਦਾ ਹੈ। ਅਸੀਂ ਅਕਸਰ ਹੀ ਸ਼ਿਕਾਇਤ ਕਰਦੇ ਹਾਂ ਜਦੋਂ ਸਾਡਾ ਕੋਈ ਕੰਮ ਨਹੀਂ ਬਣਦਾ। ਜੇਕਰ ਬਣਦਾ ਹੈ ਫਿਰ ਹੰਕਾਰ 'ਚ ਆ ਜਾਂਦੇ ਹਾਂ। ਅਤੇ ਕਈਆਂ ਦੇ ਇਹੋ ਜਿਹੇ ਕਾਰਜ ਹੁੰਦੇ ਆ, ਜਿਵੇਂ ਉਹ ਕਹਿੰਦੇ ਕਿ ਸਾਡੇ ਬੱਚੇ ਆ, ਉਹਨਾਂ ਦੇ ਰਿਸ਼ਤੇ ਸਿਰੇ ਨਹੀਂ ਚੜ੍ਹਦੇ, ਪਹਿਲਾਂ ਹਾਂ ਹੋ ਜਾਂਦੀ ਆ, ਫਿਰ ਨਾ ਹੋ ਜਾਂਦੀ ਆ। ਕੋਈ ਵੀ ਕੰਮ ਸ਼ੁਰੂ ਕਰਦੇ ਹਾਂ, ਚੜ੍ਹਦੀ ਕਲਾ 'ਚ ਨਹੀਂ ਹੋ ਪਾਉਂਦਾ। ਬੜੀਆਂ ਮੁਸ਼ਕਲਾਂ ਬੰਦੇ ਨੂੰ ਜ਼ਿੰਦਗੀ 'ਚ ਹੁੰਦੀਆਂ ਨੇ, ਕਿਉਂਕਿ ਲਹਿਰਾਂ ਤੋਂ ਬਿਨਾਂ ਸਮੁੰਦਰ ਨਹੀਂ ਹੁੰਦਾ, ਸਮੱਸਿਆਵਾਂ ਤੋਂ ਬਿਨਾਂ ਜ਼ਿੰਦਗੀ ਨਹੀਂ ਹੁੰਦੀ, ਸੰਸਾਰ ਨਹੀਂ ਹੁੰਦਾ। ਅਤੇ ਜਦੋਂ ਲੋਕ ਉਹਨਾਂ ਦੇ ਕੰਮ ਨਹੀਂ ਬਣਦੇ, ਉਹ ਬਹੁਤ ਸਾਰੇ ਲੋਕ ਜਿਹੜੇ ਹੋਰ ਰਾਹਾਂ 'ਤੇ ਪੈ ਜਾਂਦੇ ਆ। ਗੁਰਮੁਖ ਪਿਆਰਿਓ, ਇਸ ਕਰਕੇ ਕੋਈ ਕਹਿ ਦਿੰਦਾ ਮੇਰੀ ਰਾਸ਼ੀ ਠੀਕ ਨਹੀਂ, ਰਾਸ਼ੀਆਂ ਦੇ ਚੱਕਰ ਵਿੱਚ ਪੈ ਜਾਂਦਾ। ਕੋਈ ਕਹਿੰਦਾ ਮੇਰੀ ਕੁੰਡਲੀ ਠੀਕ ਨਹੀਂ, ਇਸ ਤਰ੍ਹਾਂ ਦੀ ਗੱਲਬਾਤ ਹੋ ਜਾਂਦੀ ਆ। ਕਈ ਕਹਿ ਦਿੰਦੇ ਆ ਮੈਂ ਨਗ ਵੀ ਪਾਇਆ ਪਰ ਮੇਰੇ ਕੰਮਾਂ ਦੇ ਵਿੱਚ ਫਿਰ ਵੀ ਸੁਧਾਰ ਨਹੀਂ ਆਇਆ, ਸਫਲਤਾ ਨਹੀਂ ਮਿਲੀ। ਅਤੇ ਕਈ ਲੋਕ ਬਾਬਿਆਂ ਦੇ ਚੱਕਰਾਂ 'ਚ ਪੈ ਜਾਂਦੇ ਆ, ਤਾਂਤਰਿਕਾਂ ਦੇ ਚੱਕਰ ਵਿੱਚ ਵੀ ਪਏ ਹੋਏ ਲੋਕ ਜਿਹੜੇ ਆ ਦੇਖੇ ਗਏ ਆ। ਬੜੇ ਤਰ੍ਹਾਂ ਦੇ ਉਪਾਅ ਕਰਾਉਂਦੇ ਆ, ਨੁਸਖੇ ਵਰਤਦੇ ਆ। ਕਹਿਣ ਦਾ ਮਤਲਬ ਸਿੱਖੀ ਤੋਂ ਜੋ ਉਲਟ ਹੈ, ਵਿਪਰਨ ਕੀ ਰੀਤ ਹੈ, ਉਹ ਸਾਰੇ ਹੀ ਕਰਦੇ ਆ। ਤਾਂ ਉਹ ਜਿਹੜੀ ਬੀਬੀ ਸੀਗੀ ਅਤੇ ਬਾਬਾ ਜੀ ਨੂੰ ਕਹਿ ਰਹੀ ਸੀ ਮੇਰੇ ਕੰਮ ਨਹੀਂ ਬਣਦੇ, ਉਹ ਮਹਾਂਪੁਰਖ ਸੱਚੇ ਸੀਗੇ। ਉਹਨਾਂ ਨੇ ਤਾਂ ਸਹੀ ਰਸਤਾ ਦੱਸਿਆ, ਭਾਈ ਗੁਰਬਾਣੀ ਪੜ੍ਹਿਆ ਕਰ, ਸੇਵਾ ਕਰਿਆ ਕਰ, ਸਿਮਰਨ ਕਰਿਆ ਕਰ, ਸ਼ਰਧਾ ਰੱਖਿਆ ਕਰ ਗੁਰੂ 'ਤੇ, ਤੇਰੇ ਕੰਮ ਬਣ ਜਾਣਗੇ, ਅਤੇ ਅਰਦਾਸ ਕਰਿਆ ਕਰ। ਅੱਗੋਂ ਬੀਬੀ ਕਹਿੰਦੀ, ਬਾਬਾ ਜੀ ਕੰਮ ਬੜਾ ਔਖਾ ਹੈ, ਸੌਖਾ ਤਰੀਕਾ ਦੱਸੋ, ਕਿਉਂਕਿ ਅਸੀਂ ਸੌਖੇ ਤਰੀਕੇ ਨਾਲ ਅਮੀਰ ਹੋਣਾ ਚਾਹੁੰਦੇ ਹਾਂ। ਸੰਗਤ ਜੀ, ਨਾਮ ਜਪਣਾ ਦੁਨੀਆ ਦਾ ਸਭ ਤੋਂ ਔਖਾ ਕੰਮ ਆ, ਭਾਣੇ ਵਿੱਚ ਰਹਿਣਾ ਔਖਾ ਕੰਮ ਆ, ਇਹ ਤੋਂ ਅਸੀਂ ਭੱਜ ਜਾਂਦੇ ਹਾਂ। ਫਿਰ ਆਖਿਆ, ਨਹੀਂ ਬਾਬਾ ਜੀ ਕਿਰਪਾ ਕਰੋ ਮੇਰੇ 'ਤੇ, ਇਸ ਕਰਕੇ ਮੈਨੂੰ ਕੋਈ ਸੌਖਾ ਰਾਹ ਦੱਸ ਦਿਓ। ਬਾਬਾ ਜੀ ਨੇ ਜਾਣਿਆ ਵੀ ਇਹ ਸਮਝੇਗੀ ਨਹੀਂ। ਬਾਬਾ ਜੀ ਕਰਨੀ ਵਾਲੇ ਸੀਗੇ, ਬਹੁਤ ਜ਼ਿਆਦਾ ਬੰਦਗੀ ਵਾਲੀ ਰੂਹ ਸੀਗੀ। ਉਹਨਾਂ ਨੇ ਰਾਹ ਦੱਸਿਆ। ਮਨ ਦੇ ਵਿੱਚ ਆਈ ਗੱਲ ਵੀ ਇਹਨਾਂ ਨੇ ਇਸ ਤਰ੍ਹਾਂ ਨਹੀਂ ਸਮਝਣਾ, ਇਹਨਾਂ ਨੂੰ ਸਮਝਾਉਣ ਲਈ ਕੋਈ ਹੋਰ ਤਰੀਕਾ ਵਰਤਣਾ ਪਵੇਗਾ। ਬਾਬਾ ਜੀ ਕਹਿਣ ਲੱਗੇ, ਆਖਿਆ ਤੂੰ ਇੱਦਾਂ ਕਰਿਆ ਕਰ, ਹਰ ਰੋਜ਼ ਅਨਾਜ ਦੇ ਦਾਣੇ ਲੈ ਜਿਆ ਕਰ, ਸਤਨਾਜਾ ਲੈ ਜਿਆ ਕਰ, ਕੀੜੀਆਂ ਜਿੱਥੇ ਹੋਣਗੀਆਂ ਉਹਨਾਂ ਦੇ ਭੌਣ 'ਤੇ ਪਾ ਆਇਆ ਕਰ, ਤੇਰੇ ਸਾਰੇ ਕਾਰਜ ਰਾਸ ਹੋ ਜਾਣਗੇ। ਇਹ ਕੰਮ ਤੂੰ ਲਗਾਤਾਰ 40 ਕੁ ਦਿਨ ਕਰੀਂ। ਬੀਬੀ ਨੂੰ ਇਹ ਕੰਮ ਬੜਾ ਸੌਖਾ ਲੱਗਾ, ਸੁਖਾਲਾ ਲੱਗਿਆ। ਉਹ ਬੀਬੀ ਬੜੀ ਖੁਸ਼ ਹੋ ਕੇ ਬੋਲੀ, ਬਾਬਾ ਜੀ ਇਹ ਤਾਂ ਸੌਖਾ ਕੰਮ ਹੀ ਆ, ਮੈਂ ਕਰ ਸਕਦੀ ਹਾਂ। ਸੋ ਉਹ ਬੀਬੀ ਉਹਨੇ ਫਿਰ ਬਾਬਾ ਜੀ ਦੇ ਬਚਨਾਂ ਨੂੰ ਮੰਨ ਲਿਆ, ਆਖਿਆ ਚਲੋ ਨਾਮ ਜਪਣਾ ਔਖਾ ਲੱਗਦਾ, ਇਹ ਕੰਮ ਸੌਖਾ ਲੱਗਦਾ। ਹੁਣ ਉਹ ਘਰੇ ਚਲੀ ਗਈ ਆ। ਫਿਰ ਉਹ ਕੀ ਕਰਦੀ ਆ, ਉਹ ਭੌਣ ਲੱਭਦੀ ਆ, ਭੌਣ ਲੱਭ ਕੇ ਕੀੜੀਆਂ ਦਾ ਸਤਨਾਜਾ ਪਾ ਦਿੰਦੀ ਆ, ਚੌਲ ਪਾ ਦਿੰਦੀ ਆ। ਪਰ ਉਹ ਬੀਬੀ ਨੂੰ ਕੀੜੀਆਂ ਦਾ ਭੌਣ ਲੱਭਿਆ ਨਹੀਂ ਨੇੜੇ ਤੇੜੇ, ਉਹਦੇ ਲਈ ਉਹਨੂੰ 1.5-2 ਕਿਲੋਮੀਟਰ ਤੁਰ ਕੇ ਜਾਣਾ ਪੈਂਦਾ ਸੀ। ਹਰ ਰੋਜ਼ ਉਹ ਬੀਬੀ ਲਗਾਤਾਰ ਜਦੋਂ 2-2.5 ਘੰਟੇ ਕੰਮ ਵਿੱਚ ਨਿਕਲ ਜਾਂਦੇ ਸੀ, ਪੈਦਲ ਜਾਣਾ ਪੈਦਲ ਆਉਣਾ। 5-7 ਦਿਨ ਤਾਂ ਇਸੇ ਤਰ੍ਹਾਂ ਸਤਨਾਜਾ ਉਹਨੇ ਪਾਇਆ ਹੈ। 10 ਕੁ ਦਿਨਾਂ ਬਾਅਦ ਉਹ ਬਾਬਾ ਜੀ ਕੋਲ ਚਲੀ ਗਈ। ਕਹਿੰਦੀ, ਬਾਬਾ ਜੀ ਮੈਂ 10 ਦਿਨ ਇਹ ਕੰਮ ਕਰਕੇ ਦੇਖ ਲਿਆ ਹੈ, ਤੁਸੀਂ ਕਿਹਾ ਸੀ ਇਹ ਕੰਮ ਕਰਨ ਨਾਲ ਕਾਰਜ ਸਵਰਨਗੇ। ਅੱਗੋਂ ਬਾਬਾ ਜੀ ਨੇ ਸਵਾਲ ਕੀਤਾ, ਭਾਈ ਤੈਨੂੰ ਕਿੰਨਾ ਟਾਈਮ ਲੱਗਦਾ ਕੰਮ ਕਰਨ ਲਈ? ਕਹਿੰਦੀ, ਮੈਂ ਹਰ ਰੋਜ਼ 2-2.5 ਘੰਟੇ ਮੈਨੂੰ ਲੱਗ ਜਾਂਦੇ ਆ, ਘੰਟਾ ਕੁ ਜਾਣ ਨੂੰ ਘੰਟਾ ਕੁ ਆਉਣ ਨੂੰ, ਇੰਨਾ ਸਮਾਂ ਲੱਗ ਜਾਂਦਾ। ਬਾਬਾ ਜੀ ਕਹਿੰਦੇ, ਭਾਈ ਜੇ ਤੂੰ ਹਰ ਰੋਜ਼ 2-2.5 ਘੰਟੇ ਇਹ ਚੀਜ਼ ਕਰ ਸਕਦੀ ਆ, ਘਰੋਂ ਸਮਾਨ ਵੀ ਲੈ ਕੇ ਜਾਂਦੀ ਆ, ਜਿਸ ਕਰਕੇ ਤੈਨੂੰ ਥਕਾਵਟ ਵੀ ਹੁੰਦੀ ਆ, ਜੇ ਤੂੰ ਉਹ ਰਸਤੇ ਵਿੱਚ ਨਾਮ ਜਪ ਲਿਆ ਕਰੇ ਤਾਂ 2 ਘੰਟੇ ਦਾ ਤੇਰਾ ਪਾਠ ਵੀ ਹੋ ਜਾਇਆ ਕਰੇਗਾ, ਸਿਮਰਨ ਵੀ ਹੋ ਜਾਇਆ ਕਰੇਗਾ, ਸੇਵਾ ਤੂੰ ਕਰਦੀ ਆ। ਦੇਖੋ ਕਿਸੇ ਵੀ ਚੀਜ਼ ਨੂੰ ਜਿਹੜੀ ਸਾਡੇ ਤੋਂ ਪਿੱਛੇ ਆ ਉਹਨੂੰ ਕੁਝ ਦੇਣਾ ਇਹ ਸੇਵਾ ਹੀ ਹੁੰਦੀ ਆ, ਅਤੇ ਸੇਵਾ ਹਮੇਸ਼ਾ ਆਪ ਤੋਂ ਪਿਛਲੇ ਦੀ ਹੁੰਦੀ ਆ। ਦੁਨਿਆਵੀ ਪੱਖ ਦੀ ਸੇਵਾ ਦੀ ਆਪਾਂ ਗੱਲ ਕਰੀਏ, ਜਿਹੜਾ ਪਿੱਛੇ ਆ ਉਹਨੂੰ ਬਰੋਬਰ ਕਰਨਾ ਇਹ ਵੀ ਇੱਕ ਸੇਵਾ ਹੁੰਦੀ ਆ। ਸੇਵਾ ਬੜੇ ਪ੍ਰਕਾਰ ਦੀ ਆ ਜੀ, ਕਿਸੇ ਨੂੰ ਕੁਝ ਖਵਾ ਦੇਣਾ, ਕਿਸੇ ਨੂੰ ਕੋਈ ਬਸਤਰ ਲੈ ਦੇਣੇ, ਬਰਤਨਾਂ ਦੀ ਸੇਵਾ ਗੁਰੂ ਘਰ ਵਿੱਚ ਝਾੜੂ ਦੀ ਸੇਵਾ ਹੈ। ਗੱਲ ਇਹ ਹੈ, ਸੇਵਾ ਜਦੋਂ ਕਰਨੀ ਹੋਵੇ ਦਿਲ ਲਾ ਕੇ ਕਰੀਏ। ਆਖਿਆ ਕਿੰਨਾ ਚੰਗਾ ਹੁੰਦਾ ਜੇ ਤੂੰ ਨਾਲ ਨਾਲ ਨਾਮ ਵੀ ਜਪਦੀ, ਤੇਰੇ ਪੁੰਨ ਵੀ ਬਣਦੇ, ਅੜੇ ਕੰਮ ਵੀ ਦੂਰ ਹੋ ਜਾਂਦੇ। ਬਾਬਾ ਜੀ ਕਹਿੰਦੇ, ਅਸੀਂ ਤਾਂ ਤੈਨੂੰ ਸਮਝਾਉਣ ਲਈ ਭਾਈ ਇਹ ਦ੍ਰਿਸ਼ਟਾਂਤ ਦਿੱਤਾ ਸੀਗਾ ਕਿ ਕਿਤੇ ਨਾ ਕਿਤੇ ਤੇਰੇ ਮਨ ਦੇ ਵਿੱਚ ਆਵੇਗੀ ਕਿ ਇੱਕ ਜਗ੍ਹਾ ਬੈਠ ਕੇ ਨਾਮ ਜਪਣਾ ਔਖਾ ਹੈ, ਪਰ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਜੇ ਭਾਈ ਤੂੰ ਕੀੜੀਆਂ ਦੇ ਭੌਣ 'ਤੇ ਅਨਾਜ ਦੇ ਦਾਣੇ ਜਿਹੜੇ ਆ ਪਾਉਣੇ ਆ ਪਾ ਦੇ, ਉਹ ਇੱਕ ਪੁੰਨ ਦਾ ਕੰਮ ਹੈ। ਪਰ ਅਸਲੀ ਪੁੰਨ ਦਾ ਕੰਮ ਉਦੋਂ ਹੁੰਦਾ ਜਦੋਂ ਆਪਾਂ ਹਉਮੈ ਗਵਾ ਕੇ ਸੇਵਾ ਕਰਦੇ ਹਾਂ। ਇੱਥੋਂ ਇਹ ਘਟਨਾ ਤੋਂ ਪਤਾ ਲੱਗਦਾ ਵੀ ਲੋਕ ਜਿਹੜੇ ਆ ਨਾਮ ਨਹੀਂ ਜਪਣਾ ਚਾਹੁੰਦੇ, ਕਰਮ ਕਾਂਡਾਂ ਵੱਲ ਭੱਜਦੇ ਆ। ਕਰਮ ਕਾਂਡ ਕਰਨਾ ਬੜਾ ਸੌਖਾ ਲੱਗਦਾ। ਜੇਕਰ ਆਪਾਂ ਕਿਸੇ ਨੂੰ ਕਹਿ ਦਈਏ 40 ਦਿਨ ਤੂੰ ਆਹ ਪਾਠ ਕਰਨਾ, ਆਹ ਚੀਜ਼ ਤੈਨੂੰ ਮਿਲ ਜਾਵੇਗੀ, ਲੋਕ ਕਰਦੇ ਆ। ਪਰ ਸਤਿਗੁਰੂ ਮਹਾਰਾਜ ਕਹਿ ਰਹੇ ਆ, ਅਨ ਦਿਨ ਹੀ ਹਰ ਰੋਜ਼ ਹੀ ਨਾਮ ਜਪੋ ਪਿਆਰੇ ਜੀਓ, ਉਹ ਸਾਨੂੰ ਔਖਾ ਲੱਗਦਾ ਹੈ। ਤਾਂ ਮਹਾਂਪੁਰਖ ਕੀ ਕਰਦੇ ਹੁੰਦੇ ਆ, ਫਿਰ ਕਹਿ ਦਿੰਦੇ ਆ ਭਾਈ ਤੂੰ 40 ਦਿਨ ਆਹ ਚੀਜ਼ ਕਰਿਆ ਕਰ, ਮਾਲਾ ਜਪ ਲਿਆ ਕਰ, ਕਿਉਂਕਿ ਬੰਦੇ ਦੀ ਜਿਹੜੀ ਆਦਤ ਹੈ 40 ਦਿਨਾਂ 'ਚ ਪੱਕ ਜਾਂਦੀ ਆ।
ਫਿਰ ਹੌਲੀ ਹੌਲੀ ਮਹਾਂਪੁਰਖ ਚਾਹੁੰਦੇ ਹੁੰਦੇ ਇਹਨੂੰ 40 ਦਿਨ ਕਰਾ ਲਈਏ, ਫਿਰ ਅੱਗੇ ਵਧਾ ਦਾਂਗੇ ਨੇਮ ਇਹਦਾ। ਉਹ ਤਰੀਕਾ ਵਿਧੀ ਦੱਸ ਦਿੰਦੇ ਹੁੰਦੇ ਆ। ਪਰ ਦੇਖੋ, ਕਈ ਲੋਕ ਇਹੋ ਜਿਹੇ ਆ ਜਿਹੜੇ 40 ਦਿਨ ਵੀ ਪਾਠ ਨਹੀਂ ਕਰ ਸਕਦੇ। ਸਾਧ ਸੰਗਤ ਜੀ, ਕਰਮ ਕਾਂਡ ਆਪਾਂ ਰੋਜ਼ ਕਰੀ ਜਾਂਦੇ ਹਾਂ। ਕਿਸੇ ਦਾ ਢਿੱਡ ਭਰਨਾ ਪੁੰਨ ਦਾ ਕੰਮ ਆ, ਤੁਸੀਂ ਵੀ ਇਹ ਕਰ ਸਕਦੇ ਹੋ, ਪਰ ਤੁਹਾਡੇ ਕਰਮ ਗੁਰਬਾਣੀ ਦੇ ਨਾਲ ਜੁੜਨ ਤੋਂ ਬਾਅਦ ਹੀ ਸਵਰਨਗੇ। ਇਸ ਕਰਕੇ ਭਾਈ ਜਿੰਨਾ ਮਰਜ਼ੀ ਪੁੰਨ ਦਾਨ ਕਰੀ ਚੱਲੋ, ਠੀਕ ਆ, ਚੰਗੀ ਗੱਲ ਆ, ਪਰ ਨਾਮ ਵੀ ਜਪੋ ਨਾਲ। ਫਿਰ ਉਹ ਜਿਹੜੀ ਬੀਬੀ ਆਈ ਸੀਗੀ, ਉਹਨੂੰ ਪਤਾ ਲੱਗ ਗਿਆ ਕਿ ਮਹਾਂਪੁਰਖਾਂ ਨੇ ਮੈਨੂੰ ਇਹ ਬਾਬਾ ਜੀ ਨੇ ਸਿੱਧੇ ਪਾਸੇ ਲਾਇਆ ਸੀ, ਮੈਂ ਹੀ ਭਟਕ ਗਈ ਸੀ। ਆਖਿਆ, ਬਾਬਾ ਜੀ ਹੁਣ ਮੈਂ ਜਿੱਥੇ ਪੁੰਨ ਦੇ ਕੰਮ ਕਰਾਂਗੀ, ਨਾਲ ਨਾਲ ਸਿਮਰਨ ਵੀ ਕਰਾਂਗੀ, ਕਿਉਂਕਿ ਤੁਰੇ ਜਾਂਦੇ ਆਪਾਂ ਵਾਹਿਗੁਰੂ ਤਾਂ ਆਖ ਹੀ ਸਕਦੇ ਹਾਂ, ਮੂਲ ਮੰਤਰ ਦਾ ਜਾਪ ਕਰ ਸਕਦੇ ਹਾਂ। ਕਈ ਤਾਂ ਗੁਰਸਿੱਖ ਜਿਹੜੇ ਪੜ੍ਹੇ ਲਿਖੇ ਆ, ਉਹ ਤਾਂ ਸ਼ਬਦ ਕੰਠ ਕਰ ਲੈਂਦੇ ਆ ਬਾਣੀ ਦੇ, ਉਹੀ ਪੜ੍ਹਦੇ ਰਹਿੰਦੇ ਆ ਜੀ। ਇਸ ਕਰਕੇ ਤੁਸੀਂ ਭਾਈ ਜਦੋਂ ਵੀ ਗੁਰਦੁਆਰਾ ਸਾਹਿਬ ਜਾਣਾ, ਕਿਧਰੇ ਵੀ ਯਾਤਰਾ 'ਤੇ ਜਾਣਾ ਹੈ, ਤੁਰਦੇ ਤੁਰਦੇ ਨਾਮ ਜਪਦੇ ਜਾਓ। ਵਾਪਸ ਆਉਣਾ ਹੈ ਤੁਰਦੇ ਤੁਰਦੇ, ਜਾਂ ਕਿਸੇ ਵੀ ਵਾਹਨ 'ਤੇ ਸਵਾਰ ਹੋ, ਨਾਮ ਜਪੀ ਚੱਲੋ, ਇਹ ਨਾਮ ਨੇ ਤੁਹਾਨੂੰ ਤਾਰ ਦੇਣਾ ਹੈ। ਸੋ ਆਪਣੇ ਆਪ ਨੂੰ ਸਵਾਲ ਪੁੱਛਿਆ ਕਰੋ ਵੀ ਅੱਜ ਮੈਂ ਕੀ ਸਿੱਖਿਆ ਜ਼ਿੰਦਗੀ 'ਚ, ਅੱਜ ਮੈਂ ਕੀ ਕੀਤਾ, ਕੀ ਮੈਂ ਉਹ ਕੰਮ ਕੀਤੇ ਆ ਜਿਹੜੇ ਰੱਬ ਨੂੰ ਪਿਆਰੇ ਲੱਗਦੇ ਆ। ਅਤੇ ਜੇ ਆਪਾਂ ਭਾਈ ਗੁਰੂ ਨੂੰ ਮੱਥਾ ਵੀ ਟੇਕੀ ਜਾਂਦੇ ਹਾਂ ਅਤੇ ਗੁਰੂ ਦੇ ਬਚਨ ਵੀ ਨਹੀਂ ਕਮਾਉਂਦੇ, ਇਹ ਮਾੜੀ ਗੱਲ ਹੈ। ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ, Nanaksar Kalera Wale ਮਹਾਂਪੁਰਖ, ਉਹਨਾਂ ਦੇ ਬਚਨ ਬੜੇ ਪਿਆਰੇ ਆ ਜੀ। ਬਾਬਾ ਜੀ ਕਹਿੰਦੇ ਹੁੰਦੇ ਸੀ, ਜਿਸ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੂਰੀ ਨਹੀਂ ਪਈ, ਯਾਦ ਕਰਨਾ ਸਿੱਖਾ, ਇਹ ਗੱਲ ਯਾਦ ਰੱਖੀ, ਉਹਦੀ ਕਿੱਧਰੋਂ ਵੀ ਪੂਰੀ ਨਹੀਂ ਪੈ ਸਕਦੀ। ਦੇਖੋ ਮਹਾਂਪੁਰਖਾਂ ਦੇ ਬਚਨ ਕਿੰਨੇ ਪਿਆਰੇ ਆ। ਅਤੇ ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ, ਭਾਈ ਆਲਸ ਛੱਡਣੀ ਪੈਣੀ ਆ, ਉੱਦਮ ਕਰਨਾ ਪੈਣਾ, ਸੌਖੇ ਕੰਮ ਕਰਕੇ ਸੌਖਾ ਨਹੀਂ ਹੋਇਆ ਜਾ ਸਕਦਾ। ਕਹਿੰਦੇ ਕੋਈ ਬਹੁਤ ਹਾਲੀ ਹੋਵੇ, ਹਲ ਵਾਹੁਣ ਵਾਲਾ, ਉਹਦਾ ਥਕੇਵਾਂ 6 ਘੰਟੇ ਦੀ ਨੀਂਦ ਨਾਲ ਲਹਿ ਜਾਊਗਾ, ਗ੍ਰਹਿਸਤੀ ਦਾ ਥਕੇਵਾਂ 4 ਘੰਟੇ ਦੀ ਨੀਂਦ ਨਾਲ ਲਹਿ ਜਾਊਗਾ, ਮਹਾਤਮਾ ਦਾ 2 ਘੰਟੇ ਦੀ ਨੀਂਦ ਨਾਲ। ਇੱਦੋਂ ਵੱਧ ਜਿਹੜਾ ਸੌਂਦਾ ਆਲਸੀ ਆ। ਉੱਦਮ ਕਰਨਾ ਚਾਹੀਦਾ ਬੰਦੇ ਨੂੰ, ਕਿਉਂਕਿ ਜਦੋਂ ਬੰਦਾ ਉੱਦਮ ਕਰੂਗਾ ਉਹਦੀ ਜ਼ਿੰਦਗੀ ਦੇ ਵਿੱਚ ਮਹਾਰਾਜ ਜੀ ਬਹੁਤ ਕਿਰਪਾ ਕਰ ਦਿੰਦੇ ਆ। ਨਾਮ ਜਪਣ ਦਾ ਉੱਦਮ ਵੀ ਬੰਦੇ ਨੂੰ ਆਪ ਹੀ ਕਰਨਾ ਪੈਣਾ। ਆਪਣ ਹੱਥੀਂ ਆਪਣਾ, ਆਪੇ ਹੀ ਕਾਜ ਸਵਾਰੀਐ। ਗੁਰੂ ਕੋਲੋਂ ਕੀ ਮੰਗਣਾ, ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ, ਬਾਬਾ ਈਸ਼ਰ ਸਿੰਘ ਜੀ ਕਿਹਾ ਕਰਦੇ ਸੀ ਕਿ ਸਾਨੂੰ ਆਪਣਾ ਬਣਾ ਲਓ, ਆਪਣਾ ਬਣਾ ਲਓ ਜੀ। ਇਸ ਕਰਕੇ ਆਪਦੇ ਕਰਮ ਦੇਖਿਆ ਕਰੋ ਜੀ, ਕਰਮ ਅਸੀਂ ਕਿੱਦਾਂ ਦੇ ਕਰਦੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਜੀ, ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਗੁਰੂ ਮਹਾਰਾਜ ਰਹਿਮਤਾਂ ਕਰਨੀਆਂ, ਸਰਬੱਤ ਸੰਗਤਾਂ ਦਾ ਭਲਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।